ਸੱਤ ਹਜ਼ਾਰ ਕਿਲੋ ਆਟਾ, ਤਿੰਨ ਸੌ ਕਿਲੋ ਦਾਲ, ਪੰਜ ਸੌ ਕਿਲੋ ਲੱਕੜ, ਬਾਰਾਂ ਸੌ ਕਿਲੋ ਚੌਲ, ਪੰਜ ਸੌ ਕਿਲੋ ਸ਼ੁੱਧ ਮੱਖਣ ਤੇ ਹਜ਼ਾਰਾਂ ਲੀਟਰ ਦੁੱਧ। ਇਹ ਸਾਰਾ ਰਾਸ਼ਨ ਮਹੀਨੇ ਜਾਂ ਸਾਲ ਦਾ ਨਹੀਂ, ਸਗੋਂ ਸ਼੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਤਿਆਰ ਹੁੰਦੇ ਲੰਗਰ ਦੀ ਇੱਕ ਦਿਨ ਦੀ ਰਸਦ ਹੈ, ਜਿਸ ਨੂੰ ਰੋਜ਼ਾਨਾ ਲੱਖਾਂ ਸੰਗਤਾਂ ਬਿਨਾਂ ਕਿਸੇ ਵਰਨ, ਕੁੱਲ, ਜਾਤ ਪਾਤ, ਊਂਚ ਨੀਚ ਦੇ ਛਕਦੀਆਂ ਹਨ। ਇੱਥੇ ਲੱਗੀ ਪ੍ਰਸ਼ਾਦੇ ਬਣਾਉਣ ਵਾਲੀ ਮਸ਼ੀਨ ਇੱਕ ਘੰਟੇ ਵਿੱਚ ਸੱਤ ਹਜ਼ਾਰ ਪ੍ਰਸ਼ਾਦਾ ਤਿਆਰ ਕਰਦੀ ਹੈ ਤੇ ਦੋ ਹਜ਼ਾਰ ਤੋਂ ਵੱਧ ਪ੍ਰਸ਼ਾਦੇ ਸੰਗਤਾਂ ਵੱਲੋਂ ਹੱਥੀਂ ਤਿਆਰ ਕੀਤੇ ਜਾਂਦੇ ਹਨ। ਇਹ ਲੰਗਰ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਨਾਲ ਚੌਵੀ ਘੰਟੇ ਤੇ ਸਾਲ ਦੇ ਤਿੰਨ ਸੌ ਪੈਂਹਠ ਦਿਨ ਚੱਲਦਾ ਰਹਿੰਦਾ ਹੈ ਤੇ ਗੁਰਪੁਰਬ ਜਾਂ ਕਿਸੇ ਵਿਸ਼ੇਸ਼ ਦਿਨਾਂ ਦੇ ਉੱਤੇ ਇਸ ਦੀ ਗਿਣਤੀ ਦੁੱਗਣੀ, ਤਿੱਗਣੀ, ਚੌਗਣੀ ਹੋ ਜਾਂਦੀ ਹੈ। ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੇ ਮਾਲਵੇ ਵਾਲੇ ਫੇਸਬੁੱਕ ਪੇਜ ਤੇ YouTube channel ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ।